ਜਿੰਨੇ ਆਹ ਵੀਡੀਓ ਨਹੀਂ ਨਾ ਦੇਖੀ, ਉਹਨੂੰ ਜ਼ਿੰਦਗੀ 'ਚ ਪਤਾ ਹੀ ਨਹੀਂ ਚੱਲਣਾ ਕਿ ਹੋ ਕੀ ਰਿਹਾ ਆ। ਆ ਦੇਖਿਓ ਇੱਕ ਵਾਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਿਓ ਫਿਰ ਇਸ ਵੀਡੀਓ ਨੂੰ।
ਮੰਗਤਾਂ ਵਾਂਗੂ ਇੱਥੇ ਬੈਠੀ ਆ, ਅੰਦਰ ਬਹਿ ਕੇ ਰੋਟੀ ਖਾ ਲਾ।
ਹਾਂ।
ਮੰਮੀ, ਮੈਨੂੰ ਤਾਂ ਬਾਹਰ ਚੁੱਲ੍ਹੇ ਮੂਹਰੇ ਬਹਿ ਕੇ ਰੋਟੀ ਖਾਣੀ ਵਧੀਆ ਲੱਗਦੀ ਆ।
ਲੱਗਦੀ ਆ ਤੈਨੂੰ ਵਧੀਆ, ਜੇ ਕਿਸੇ ਨੇ ਵੇਖ ਲਿਆ ਕੀ ਕਹਿਣਗੇ ਅਗਲੇ?
ਓ ਮੰਮੀ, ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ, ਮੈਨੂੰ ਭੁੱਖ ਲੱਗੀ ਪਈ ਆ, ਮੈਨੂੰ ਰੋਟੀ ਖਾ ਲੈਣ ਦਿਓ।
ਤੇਰੇ ਮੂੰਹ ਤੇ ਕਹੂਗਾ ਅਗਲਾ, ਤੇਰੀ ਮਾਂ ਨੇ ਕੁਛ ਤੈਨੂੰ ਸਿਖਾਇਆ ਵੀ ਆ ਕਿ ਨਹੀਂ?
ਓ ਬਸ ਕਰ ਮੰਮੀ, ਮੈਨੂੰ ਮਾਫ ਕਰ, ਮੈਨੂੰ ਰੋਟੀ ਖਾ ਲੈਣ ਦੇ। ਕੋਈ ਨਾ, ਅੱਗੇ ਤੋਂ ਅੰਦਰ ਬਹਿ ਕੇ ਖਾ ਲਿਆ ਕਰੂੰਗੀ ਰੋਟੀ। ਆ ਲਓ ਵੀਰੇ, ਪਾਣੀ ਪੀ ਲਓ।
ਕੁੜੀਏ, ਜਦੋਂ ਕੋਈ ਰਿਸ਼ਤੇਦਾਰ ਆਉਂਦਾ ਨਾ, ਪਾਣੀ ਟਰੇ 'ਚ ਰੱਖ ਕੇ ਫੜਾਈਦਾ ਹੁੰਦਾ।
ਕੋਈ ਨਹੀਂ ਮਾਸੀ ਜੀ, ਮੈਂ ਕਿਹੜਾ ਬਗਾਨਾ ਵਾਂ।
ਦੇਖਿਆ?
ਉਹ ਤਾਂ ਗੱਲ ਬਗਾਨੇ ਦੀ ਨਹੀਂ, ਗੱਲ ਤਾਂ ਇਹਦੀ ਮਾਂ ਪਿਓ ਦੀ, ਜਿਨ੍ਹਾਂ ਨੇ ਇਹਨੂੰ ਅਕਲ ਨਹੀਂ ਦਿੱਤੀ।
ਐਦਾਂ ਦੀਆਂ ਸੱਸਾਂ ਵੀ ਹੁੰਦੀਆਂ ਆ, ਗੱਲ ਗੱਲ ਤੇ ਟੋਕਣ ਵਾਲੀਆਂ।
ਭਾਬੀ, 2 ਮਿੰਟ ਰੁਕ ਜਾ, ਝਾੜੂ ਨਾ ਮਾਰੀਂ, ਮੇਰੇ ਤੇ ਮਿੱਟੀ ਪੈ ਜਾਊ।
ਅੱਗੇ ਦੇਖਿਓ ਹੁਣ।
ਭਾਬੀ, ਤੈਨੂੰ ਕਿੰਨੇ ਵਾਰੀ ਕਿਹਾ ਵਾ, ਮਾੜਾ ਮੋਟਾ ਤਿਆਰ ਹੋ ਕੇ ਰਿਹਾ ਕਰ।
ਓਏ।
ਆ ਕੀ ਜਲੂਸ ਕੱਢਿਆ ਤੂੰ ਆਪਣਾ?
ਮੈਨੂੰ ਕੀ ਹੋਇਆ ਵੀਰੇ? ਠੀਕ ਤਾਂ ਹੈਗੀ ਆ ਮੈਂ।
ਸਵਾਹ ਠੀਕ ਆ, ਨਾ ਮੇਕਅਪ ਕੀਤਾ ਆ, ਵਾਲਾਂ ਦਾ ਵੇਖ ਕੀ ਹਾਲ ਬਣਾਇਆ ਆ, ਚੁੰਨੀ ਵੇਖ ਗਲ 'ਚ ਕਿਵੇਂ ਫਸਾਈ ਆ। ਸਾਡਾ ਨਾ ਪਿੰਡ ਦੇ ਵਿੱਚ ਕੋਈ ਸਟੇਟਸ ਆ, ਅਮੀਰ ਘਰਾਣੇ ਤੋਂ ਆ ਅਸੀਂ। ਮੇਰੇ ਭਰਾ ਦੀ ਘਰ ਵਾਲੀ ਆ ਤੂੰ, ਮਾੜਾ ਮੋਟਾ ਬਣ ਠਣ ਕੇ ਰਿਹਾ ਕਰ। ਨਾਲੇ ਵੀਰੇ ਨੇ ਨਾ ਤੇਰੇ ਵਾਸਤੇ ਆ ਕੱਪੜੇ ਭੇਜੇ ਆ ਨਵੇਂ, ਇਹਨੂੰ ਪਾ ਕੇ ਦਿਖਾ। ਜੇ ਨਾ ਸਹੀ ਹੋਏ ਫਿਰ ਮੈਂ ਮੋੜ ਕੇ ਦੁਬਾਰਾ ਚੇਂਜ ਕਰਕੇ ਲੈ ਕੇ ਆਊਂਗਾ।
ਆ ਦੇਖਿਓ।
ਵੀਰੇ, ਆਹ ਵੇਖਿਓ, ਜੀਨ ਵਧੀਆ ਲੱਗਦੀ ਆ, ਪਾ ਲਈ ਮੈਂ।
ਉਹ ਕੀ ਭਾਬੀ, ਤੈਨੂੰ ਤਾਂ ਕੱਪੜੇ ਪਾਉਣ ਦਾ ਵੀ ਚੱਜ ਨਹੀਂ ਹੈਗਾ।
ਹਾਂ।
ਵੀਰੇ ਨੇ ਤੇਰੇ ਵਾਸਤੇ ਜੀਨ ਤੇ ਟੌਪ ਲੈ ਕੇ ਭੇਜਿਆ ਸੀ।
ਅੱਛਾ।
ਆ ਕੀ ਪਾਈ ਫਿਰਦੀ ਐ ਤੂੰ? ਤਾਂ ਕੱਪੜਿਆਂ ਦਾ ਸੱਤਿਆਨਾਸ ਮਾਰਤਾ।
ਕਿਉਂ ਵੀਰੇ, ਕੀ ਹੋਇਆ?
ਉਹ ਭਾਬੀ, ਜੀਨ ਨਾਲ ਚੁੰਨੀ ਕੌਣ ਲੈਂਦਾ? ਐਡਾ ਵੱਡਾ ਘੱਗਰਾ ਪਾਈ ਫਿਰਦੀ ਆ। ਵੀਰੇ ਨੇ ਟੌਪ ਤੈਨੂੰ ਕਾਹਦੇ ਵਾਸਤੇ ਲੈ ਕੇ ਦਿੱਤਾ ਵਾ?
ਵੀਰੇ, ਮੇਰੇ ਪੇਕੇ ਘਰ 'ਚ ਮੇਰੇ ਮਾਂ ਪਿਓ ਨੇ ਮੈਨੂੰ ਪੰਜਾਬੀ ਸੂਟ ਪਾਉਣਾ ਹੀ ਸਿਖਾਇਆ। ਮੈਂ ਅੱਜ ਤੱਕ ਕਦੇ ਵੀ ਇਹ ਜੀਨ ਟੌਪ ਵਗੈਰਾ ਜਾਂ ਛੋਟੇ ਛੋਟੇ ਕੱਪੜੇ ਅੱਜ ਤੱਕ ਕਦੇ ਨਹੀਂ ਪਾਏ।
ਭਾਬੀ, ਅਸੀਂ ਆਪਦੇ ਭਰਾ ਦਾ ਵਿਆਹ ਨਾ ਗਰੀਬ ਘਰ 'ਚ ਇਸ ਕਰਕੇ ਕੀਤਾ ਸੀ ਵੀ ਚੱਲ ਕੋਈ ਨਹੀਂ, ਤੂੰ ਹੌਲੀ ਹੌਲੀ ਸਾਡੇ 'ਚ ਰਲ ਜਾਏਂਗੀ, ਪਰ ਤੂੰ ਤਾਂ ਸਾਡੇ 'ਚ ਜਮਾਂ ਨਹੀਂ ਰਲਦੀ। ਸਾਨੂੰ ਆਪਦੇ ਭਰਾ ਦਾ ਵਿਆਹ ਨਾ ਹਾਈ ਫਾਈ ਘਰ ਦੀ ਕੁੜੀ ਨਾਲ ਹੀ ਕਰਨਾ ਚਾਹੀਦਾ ਸੀ।
ਦੇਖਿਆ?
ਤੇਰੇ ਮਾਂ ਪਿਓ ਨੇ ਤਾਂ ਤੈਨੂੰ ਸਿਖਾਇਆ ਹੀ ਕੁਝ ਨਹੀਂ।
ਹਾਂ ਵੀਰੇ, ਅੱਜ ਤੱਕ ਮੇਰੇ ਮਾਂ ਪਿਓ ਨੇ ਮੈਨੂੰ ਜੋ ਵੀ ਸਿਖਾਇਆ, ਸਭ ਕੁਝ ਗਲਤ ਹੀ ਸਿਖਾਇਆ। ਵੀਰੇ, ਜਦੋਂ ਅਸੀਂ ਨਿੱਕੇ ਨਿੱਕੇ ਹੁੰਦੇ ਸੀ ਨਾ, ਅਸੀਂ ਆਪਦੀ ਮੰਮੀ ਦੇ ਨਾਲ ਹੀ ਚੁੱਲ੍ਹੇ ਕੋਲ ਬਹਿ ਕੇ ਰੋਟੀ ਖਾ ਲੈਂਦੇ ਸੀ।
ਸੁਣਿਓ।
ਪਰ ਮੇਰੇ ਮਾਂ ਪਿਓ ਨੇ ਮੈਨੂੰ ਇਹ ਨਹੀਂ ਸਿਖਾਇਆ ਵੀ ਚੁੱਲ੍ਹੇ ਕੋਲ ਬਹਿ ਕੇ ਰੋਟੀ ਸਿਰਫ ਗਰੀਬ ਘਰ 'ਚ ਹੀ ਖਾ ਸਕਦੇ ਆ, ਅਮੀਰ ਘਰ 'ਚ ਨਹੀਂ ਖਾ ਸਕਦੇ।
ਓਏ ਹੋਏ।
ਵੀਰੇ, ਮੇਰੀ ਮਾਂ ਕਹਿੰਦੀ ਹੁੰਦੀ ਸੀ, ਜਿਹੜੀ ਆਹ ਚੁੰਨੀ ਆ ਨਾ, ਇਹ ਔਰਤ ਨੂੰ ਚਾਰ ਚੰਨ ਲਾ ਦਿੰਦੀ ਆ।
ਬਿਲਕੁਲ ਸੱਚ ਕਹਿੰਦੀ।
ਪਰ ਇਹ ਨਹੀਂ ਮੇਰੇ ਮਾਂ ਪਿਓ ਨੇ ਮੈਨੂੰ ਸਿਖਾਇਆ ਵੀ ਚੁੰਨੀ ਚਾਰ ਚੰਨ ਸਿਰਫ ਗਰੀਬ ਘਰ 'ਚ ਹੀ ਲਾਉਂਦੀ ਆ, ਅਮੀਰ ਘਰ 'ਚ ਨਹੀਂ ਲਾਉਂਦੀ।
ਦੇਖਿਆ, ਅੱਜ ਕੱਲ ਲੋਕ ਪਰਿਵਾਰ ਦੇਖਦੇ ਆ, ਅਮੀਰ ਆ ਜਾਂ ਗਰੀਬ ਆ। ਅੱਜ ਕੱਲ ਲੋਕ ਇਨਸਾਨ ਦੇ ਗੁਣ ਨਹੀਂ ਦੇਖਦੇ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।